ਲਓ ਵੀ ਮਿੱਤਰੋ, ਅੱਜ ਇੱਕ ਨਵੀਂ ਜਿਹੀ ਤੁਹਾਨੂੰ ਵੀਡੀਓ ਦਿਖਾਉਣਾ। ਮੰਨ ਲਓ ਤੁਸੀਂ ਇਹ ਜਿਹੀਆਂ ਫਰਾਡ ਕਾਲਾਂ ਤੋਂ ਬਚਿਓ ਜ਼ਰੂਰ, ਤੇ ਨਾਲੇ ਤੁਸੀਂ ਮਾੜਾ ਮਾੜਾ ਹੱਸੋਗੇ ਤੇ ਨਾਲੇ ਇੰਜੋਏ ਕਰੋਗੇ ਵੀਡੀਓ। ਤੇ ਮਤਲਬ ਹਾਸੋ ਹੋਣੀ ਹੈ। ਮਤਲਬ ਕਈ ਵਾਰੀ ਕਿਸੇ ਨੂੰ ਇਦਾਂ ਦੀਆਂ ਫਰਾਡ ਕਾਲ ਆਉਂਦੀਆਂ, ਮਤਲਬ ਉਹਨਾਂ ਤੋਂ ਬਚੋ, ਠੀਕ ਹੈ? ਤੇ ਇਹ ਥੋੜੀ ਰੋਚਕ ਜਿਹੀ ਹੈ ਤੇ ਤੁਹਾਨੂੰ ਦਿਖਾਉਣਾ ਕਿੱਦਾਂ ਬੰਦੇ ਨੇ ਕਾਲ ਕੀਤੀ ਬਾਹਰੋਂ, ਆਖੇ ਬਾਹਰੋਂ ਮੈਂ ਬੋਲ ਰਿਹਾ ਤੇ ਵਰਦੀ ਪਾਈ ਆ, ਪੰਜਾਬ ਪੁਲਿਸ ਦੀ ਤਾਂ ਨਹੀਂ ਹੈਗੀ, ਕਿਸੇ ਹੋਰ ਕੰਟਰੀ ਹੋਰ ਮਤਲਬ ਹੈਗੀ ਹੈ ਸਟੇਟ ਦੀ ਹੈ ਵਰਦੀ ਪੁਲਿਸ ਦੀ। ਤੇ ਆਜੋ ਤੁਹਾਨੂੰ ਵੀਡੀਓ ਕਾਲ ਤੁਸੀਂ ਇਹਨੂੰ ਦੇਖਿਓ, ਇਦਾਂ ਦੀਆਂ ਕਾਲਾਂ ਬਹੁਤ ਆਉਂਦੀਆਂ ਤੇ ਤੁਸੀਂ ਇਹਦੇ ਤੋਂ ਅਵੇਅਰ ਰਿਹਾ ਕਰੋ। ਤੇ ਆਓ ਤੁਹਾਨੂੰ ਸੁਣ- ਸੁਣੋ ਤੁਸੀਂ ਇਹ ਵੀਡੀਓ ਤੇ ਦੇਖਿਓ ਕਿੱਦਾਂ ਕਿੱਦਾਂ ਦੇ ਲੋਕ ਫਰਾਡ ਕਰਦੇ ਆ। ਤੇ ਆਹ ਦੇਖੋ। ਨਹੀਂ, ਮੇਰਾ ਬੇਟਾ ਤਾਂ ਕੈਨੇਡਾ ਦੇ ਵਿੱਚ ਮਤਲਬ ਮੈਰਿਡ ਆ ਉਹ ਤਾਂ ਜੀ।
ਮੈਰਿਡ ਆ, ਠੀਕ ਆ। ਕੀ ਕਰਦਾ ਕੀ ਆ? ਕੋਈ ਕੰਮ ਵੀ ਕਰਦਾ ਕਿ ਐਵੇਂ ਹੀ ਆ? ਕੋਈ ਜੋਬ ਕਰ ਰਿਹਾ ਰਿਹਾ ਪੜ੍ਹਾਈ ਕਰ ਰਿਹਾ ਬੇਟਾ ਕੈਨੇਡਾ?
ਜੌਬ ਕਰਦੇ ਆ ਜੀ। ਤੁਸੀਂ ਮਤਲਬ ਕੀ ਗੱਲ ਕੀ ਹੋ ਗਈ ਜੀ, ਮਾੜਾ ਦੱਸੋ ਤਾਂ ਸਹੀ।
ਮੈਂ ਤੁਹਾਨੂੰ ਸਾਰੀ ਗੱਲ ਦੱਸ ਦਿੰਦਾ ਸਰਦਾਰ ਜੀ, ਬੇਟਾ ਜੋਬ ਕਰ ਰਿਹਾ ਬਾਹਰ ਕੈਨੇਡਾ 'ਚ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਬੇਟੇ ਦਾ ਨਾਂ ਦੱਸੋ ਸਰਦਾਰ ਜੀ, ਨਾਂ ਕੀ ਹੈਗਾ?
ਅਹ ਹਰਜੀਤ ਸਿੰਘ ਜੀ।
ਹਰਜੀਤ ਸਿੰਘ, ਬਿਲਕੁਲ ਰਾਈਟ ਹੋ ਗਿਆ ਸਰਦਾਰ ਜੀ। ਹਰਜੀਤ ਸਿੰਘ ਨੇ ਤੁਹਾਡਾ ਨੰਬਰ ਮੈਨੂੰ ਦਿੱਤਾ ਵਾ, ਤਾਂ ਤੁਹਾਨੂੰ ਮੈਂ ਕਾਲ ਕੀਤੀ ਹੈ।
ਅੱਛਾ ਜੀ।
ਸਰਦਾਰ ਜੀ, ਮੈਂ ਇੱਕ ਲੋਹਿਰ ਗੱਲ ਕਰ ਰਿਹਾ, ਠੀਕ ਆ? ਕਰਤਾਰ ਸਿੰਘ ਮੇਰਾ ਨਾਂ ਹੈਗਾ। ਠੀਕ ਆ?
ਅੱਛਾ ਜੀ।
ਆ ਜਿਹੜਾ ਤੁਹਾਡਾ ਬੇਟਾ ਜੋ ਅਹ ਜਿਹੜਾ ਵੀ ਆ, ਕੀ ਨਾਂ ਦੱਸਿਆ ਬੇਟੇ ਦਾ?
ਹੂੰ ਹੂੰ। ਅਹ ਹਰਜੀਤ ਸਿੰਘ ਜੀ। ਕੀ ਚੱਕਰ ਕੀ ਹੋ ਗਿਆ ਜੀ, ਮਾੜਾ ਦੱਸ ਦਿਓ।
ਹਰਜੀਤ ਸਿੰਘ, ਹਰਜੀਤ ਸਿੰਘ, ਬਿਲਕੁਲ ਰਾਈਟ ਆ ਸਰਦਾਰ ਜੀ। ਆ ਜਿਹੜਾ ਤੁਹਾਡਾ ਬੇਟਾ ਹਰਜੀਤ ਸਿੰਘ ਆ ਨਾ, ਆਹ ਤਿੰਨ ਮੁੰਡੇ ਯਾਰ ਦੋਸਤ ਫਰੈਂਡ ਹੈਗੇ ਸੀ, ਇੱਕ ਤੁਹਾਡਾ ਬੇਟਾ ਸੀ ਹਰਜੀਤ ਸਿੰਘ, ਇੱਥੇ ਅਰੈਸਟ ਹੋ ਚੁੱਕੇ ਆ, ਇੱਥੇ ਪੁਲਿਸ ਕਸਟਡੀ ਦੇ ਵਿੱਚ ਹੀ ਗਿਆ, ਠੀਕ ਆ?
ਹੂੰ ਹੂੰ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਆਹ ਜਿਹੜਾ ਤੁਹਾਡਾ ਬੇਟਾ ਹਰਜੀਤ ਸਿੰਘ ਆ ਨਾ, ਇਹਨੇ ਤੁਹਾਡਾ ਨੰਬਰ ਮੈਨੂੰ ਦਿੱਤਾ ਵਾ। ਇਹਨੇ ਕਿਹਾ ਸਰ ਮੇਰੇ ਡੈਡੀ ਹੈਗੇ ਆ, ਤੁਸੀਂ ਇਹਨਾਂ ਨਾਲ ਗੱਲ ਕਰੋ।
ਨਹੀਂ ਤੇ ਮੇਰੇ ਬੇਟੇ ਦੀ ਮੇਰੇ ਮੇਰੀ ਬੇਟੇ ਦੀ ਵਾਈਫ ਉਹ ਕਿੱਥੇ ਜੀ?
ਸਰਦਾਰ ਜੀ, ਤੁਹਾਨੂੰ ਤਾਂ ਉਹ ਇੱਥੇ ਨਹੀਂ ਹੈਗੀ ਸਰਦਾਰ ਜੀ ਕਸਟਡੀ 'ਚ, ਸ਼ਾਇਦ ਉਹਨਾਂ ਨੂੰ ਇਸ ਚੀਜ਼ ਦੀ ਖਬਰ ਨਹੀਂ ਹੈਗੀ ਆ, ਠੀਕ ਆ?
ਅੱਛਾ ਜੀ।
ਤੇ ਉਹ ਜਿਹੜਾ ਤੁਹਾਡਾ ਬੇਟਾ ਵਾ, ਹੁਣ ਉਹ ਸਾਡੀ ਕਸਟਡੀ 'ਚ ਹੈਗਾ, ਇੱਥੇ ਗੋਰਿਆਂ ਦੀ ਕਸਟਡੀ ਹੈਗੀ ਆ ਨਾ, ਇੱਥੇ ਹੈਗਾ ਵਾ।
ਅੱਛਾ ਜੀ। ਅੱਛਾ ਜੀ।
ਤੇ ਤੁਹਾਡਾ ਬੇਟੇ ਨੇ ਤੁਹਾਡਾ ਨੰਬਰ ਦਿੱਤਾ ਵਾ, ਇਸ ਲਈ ਤੁਹਾਨੂੰ ਕਾਲ ਕੀਤੀ ਗਈ ਆ। ਹੁਣ ਤੁਸੀਂ ਮੈਨੂੰ ਆਹ ਦੱਸੋ ਸਰਦਾਰ ਜੀ, ਆਪਾਂ ਬੇਟੇ ਦੀ ਗੱਲ ਇੱਥੇ ਮੁਕਾਣੀ ਆ ਕਿ ਇਹਦੀ ਤੇ ਹੁਣ ਆਪਾਂ ਕਾਨੂੰਨੀ ਕਾਰਵਾਈ ਕਰੀਏ?
ਨਹੀਂ ਨਹੀਂ, ਮੇਰੀ ਗੱਲ ਸੁਣੋ ਜੀ। ਨਹੀਂ ਨਹੀਂ, ਕਾਨੂੰਨੀ ਕਾਰਵਾਈ ਤਾਂ ਰਹਿਣ ਦਿਓ, ਤੁਸੀਂ ਕਰ ਲਓ ਜੀ। ਤੇ ਮੇਰੀ ਸੁਣੋ, ਬੇਟੇ ਦੀ ਵਾਈਫ ਤੇ ਬੇਟਾ ਬੱਚਾ ਵੀ ਇੱਕ ਨਾ ਛੋਟਾ ਜਾਂਦਾ ਤੇ।
ਹਾਂਜੀ ਹਾਂਜੀ ਸਰਦਾਰ ਜੀ, ਬੇਟੇ ਨੇ ਸਾਰੀ ਗੱਲ ਦੱਸੀ, ਉਹਨੇ ਕਿਹਾ ਸਰ ਇੱਕ ਮੇਰਾ ਬੇਟਾ ਹੈਗਾ, ਮੇਰੀ ਵਾਈਫ ਵੀ ਇੱਥੇ ਹੀ ਆ ਕੈਨੇਡਾ 'ਚ।
ਤੇ ਉਹ ਅੱਛਾ ਜੀ। ਅੱਛਾ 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 ਅੱਛਾ।
ਹਾਂਜੀ। ਤੇ ਹਾਂਜੀ ਹਾਂਜੀ, ਤੁਸੀਂ ਦੱਸੋ ਹੁਣ ਕੀ ਕਰਨਾ ਵਾ? ਆਪਾਂ ਹੁਣ ਇਹਦਾ ਕੇਸ ਵੇਖੀਏ ਕਿ ਕੇਸ ਕਲੋਜ਼ ਕਰ ਦਈਏ, ਇਹ ਦੱਸੋ।
ਨਹੀਂ ਨਹੀਂ, ਹੁਣ ਤੁਸੀਂ ਕਿਹੜੇ ਹਿਸਾਬ ਨਾਲ, ਤੁਸੀਂ ਆਪਦੇ ਹਿਸਾਬ ਨਾਲ ਕਰ ਲਓ ਜੀ, ਜਿਵੇਂ ਮੈਂ ਤਾਂ ਤੁਸੀਂ ਹੁਣ ਆਹ ਤਾਂ ਮੇਰਾ ਚੱਕਰ ਹੀ ਹੋਰ, ਮੈਂ ਤਾਂ ਸਗੋਂ ਸਵੇਰੇ ਸਵੇਰੇ ਤਿਆਰ ਹੋਈ ਜਾਂਦਾ ਸੀਗਾ।
ਜੀ ਜੀ। ਦੇਖੋ ਸਰਦਾਰ ਜੀ, ਮੇਰੀ ਗੱਲ ਸੁਣੋ, ਜਦੋਂ ਤੁਹਾਡੇ ਬੇਟੇ ਨੂੰ ਅਰੈਸਟ ਕੀਤਾ ਸੀ ਨਾ, ਕਸਟਡੀ 'ਚ ਲੈ ਕੇ ਆ ਰਹੇ ਸੀ, ਬੇਟੇ ਨੇ ਤੁਹਾਡੇ ਨੇ ਮੈਨੂੰ ਤੁਹਾਡਾ ਨੰਬਰ ਦਿੱਤਾ ਵਾ ਤੇ ਤੁਹਾਡੇ ਬੇਟੇ ਨੇ ਮੈਨੂੰ ਇਹੀ ਕਿਹਾ ਸੀ, ਸਰ ਮੇਰੇ ਡੈਡੀ ਹੈਗੇ ਆ, ਤੁਸੀਂ ਇਹਨਾਂ ਨਾਲ ਗੱਲ ਕਰ ਲਓ, ਤਾਂ ਹੀ ਤੁਹਾਨੂੰ ਇਨਫੋਰਮ ਕੀਤਾ ਗਿਆ ਵਾ।
ਹਾਂਜੀ ਹਾਂਜੀ। ਹਾਂ। ਅੱਛਾ ਜੀ। ਓਏ ਹੋਏ।
ਤੇ ਮੈਂ ਵੀ ਇੱਕ ਲੋਹੀ ਦਾ, ਮੈਂ ਵੀ ਇੱਕ ਪੰਜਾਬੀ ਹੈਗਾ, ਮੈਂ ਵੀ ਇੱਕ ਸਰਦਾਰ।
ਨਹੀਂ, ਉਹਨੂੰ ਕੁਛ ਨਾ, ਮੇਰੀ ਗੱਲ ਸੁਣੋ ਜੀ, ਉਹਨੂੰ ਕੋ ਕਿਉਂ ਕੋ ਨਾ, ਬੱਚਾ ਮੇਰਾ ਨਾ ਬਸ ਮਾਸੂਮ ਹੀ ਆ ਜੀ।
ਹਾਂਜੀ ਹਾਂਜੀ, ਕੀ ਕਹਿ ਰਹੇ ਹੋ?
ਹਾਂਜੀ, ਬੱਚਾ ਮਾਸੂਮ ਹੀ ਆ, ਮੈਂ ਉਹਨੂੰ ਕੁਛ ਕਿਉਂ ਕੋ ਨਾ ਤੁਸੀਂ।
ਦੇਖੋ ਸਰਦਾਰ ਜੀ, ਬੇਟਾ ਤੁਹਾਡਾ ਅੱਛਾ ਅੱਛੀ ਫੈਮਿਲੀ ਤੋਂ ਬਿਲੋਂਗ ਕਰਦਾ ਵਾ ਤੇ ਤੁਹਾਡੇ ਨਾਲ ਅਸੀਂ ਗੱਲ ਕਰ ਰਹੇ ਹਾਂ ਨਾ। ਅਗਰ ਜੇ ਬੇਟੇ 'ਚ ਇਹ ਗਲਤੀ ਉੱਨੀ ਵੀਹ ਦੀ ਹੁੰਦੀ, ਬੇਟੇ ਨੂੰ ਤੇ ਇੰਨੀ ਦੇਰ 'ਚ ਕਾਨੂੰਨੀ ਕਾਰਵਾਈ ਕੱਟ ਕੇ ਇਹਨੂੰ ਇੰਨੀ ਦੇਰ 'ਚ ਰਿਪੋਰਟ ਕਰ ਦੇਣਾ ਸੀ।
ਅੱਛਾ। ਹਾਂ, ਅੱਛਾ ਜੀ।
ਬੇਟਾ ਏਦਾਂ ਤਾਂ ਨਹੀਂ ਸੀ ਤੇ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਨਾ ਅਸੀਂ।
ਅੱਛਾ ਜੀ, ਅੱਛਾ ਜੀ। ਫਿਰ ਤੁਸੀਂ ਦੱਸੋ, ਤੁਸੀਂ ਦੱਸੋ, ਤੁਸੀਂ ਦੱਸੋ ਜੀ, ਕਿਵੇਂ ਕਰੀਏ ਆਪਾਂ ਹੱਲ ਇਹਦਾ ਫਿਰ?
ਹਾਂਜੀ, ਤੇ ਤੁਸੀਂ ਮੈਨੂੰ ਸਰਦਾਰ ਜੀ, ਹਾਂਜੀ ਹਾਂਜੀ, ਮੇਰੀ ਗੱਲ ਸੁਣੋ ਸਰਦਾਰ ਜੀ, ਬੇਟੇ ਦਾ ਕੇਸ ਜੇ ਅਗਰ ਆਪਾਂ ਇੱਥੇ ਵੇਖਣਾ ਵਾ ਨਾ, ਬੇਟੇ ਦਾ ਪਾਸਪੋਰਟ ਵੀ ਗੋਰਿਆਂ ਕੋਲ ਇੱਥੇ ਇਸ ਟਾਈਮ ਬਲੌਕ ਕੀਤਾ ਵਾ।
ਹਾਂਜੀ। ਅੱਛਾ ਜੀ।
ਇਹਦਾ ਜਿਹੜਾ ਏਟੀਐਮ ਕਾਰਡ ਜੋ ਕੁਛ ਵੀ ਸੀ, ਸਾਰਾ ਸਮਾਨ ਇਹਨਾਂ ਨੇ ਬਲੌਕ ਕਰ ਲਿਆ ਵਾ, ਠੀਕ ਆ।
ਓਕੇ। ਅੱਛਾ ਜੀ।
ਬੇਟਾ ਹੁਣ ਸਾਡੀ ਕਸਟਡੀ 'ਚ ਆ। ਤੇ ਤੁਸੀਂ ਮੈਨੂੰ ਐਂ ਦੱਸੋ, ਅਗਰ ਜੇ ਬੇਟੇ ਦਾ ਕੇਸ ਵੇਖਣਾ ਵਾ ਨਾ, ਪਹਿਲੀ ਗੱਲ ਤੇ ਸਰਦਾਰ ਜੀ ਇਹ ਆ, ਬੇਟੇ ਦੇ ਨੰਬਰ ਤੇ ਮੋਬਾਈਲ ਨੰਬਰ ਤੇ ਕਾਲ ਜਾਂ ਮੈਸੇਜ ਨਹੀਂ ਕਰਨਾ ਵਾ, ਕਿਉਂਕਿ ਜਿਹੜਾ ਇਹਦਾ ਮੋਬਾਈਲ ਨੰਬਰ ਆ ਨਾ, ਉਹ ਪੁਲਿਸ ਕਸਟਡੀ ਦੇ ਵਿੱਚ ਦਿੱਤਾ ਆ, ਗੋਰੇ ਚੈੱਕ ਕਰ ਰਹੇ ਆ ਇਹਦੇ ਵਿੱਚ ਹੋਰ ਕੋਈ ਇਨਵੋਲਵ ਹੈ ਜਾਂ ਨਹੀਂ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਅਗਰ ਜੇ ਤੁਸੀਂ ਬੇਟੇ ਦੇ ਨੰਬਰ ਤੇ ਕਾਲ ਜਾਂ ਮੈਸੇਜ ਕਰੋਗੇ ਨਾ, ਅਗਰ ਉਹ ਟਰੇਸ ਹੋ ਜਾਂਦਾ ਵਾ ਕਿ ਬੇਟਾ ਇੰਡੀਆ ਤੋਂ ਆ, ਅਗਰ ਉਹ ਟਰੇਸ ਹੋ ਜਾਂਦਾ ਵਾ, ਬਾਅਦ ਚ ਜਿਹੜੀ ਟੈਨਸ਼ਨ ਦਿੱਕਤ ਬਣਦੀ ਆ, ਬੇਟੇ ਦੇ ਉੱਤੇ ਐਕਸ਼ਨ ਬਣਦਾ ਵਾ, ਉਹਦੇ ਜ਼ਿੰਮੇਦਾਰ ਤੁਸੀਂ ਹੋ ਨਾ ਤੁਹਾਡਾ ਬੇਟਾ ਵਾ, ਠੀਕ ਆ।
ਠੀਕ। ਹਾਂਜੀ ਹਾਂਜੀ। ਅੱਛਾ ਜੀ।
ਬਾਅਦ ਚ ਨਹੀਂ ਕਹਿਣਾ ਸਰ ਤੁਸੀਂ ਇੱਕ ਪੰਜਾਬੀ ਹੋ ਕੇ ਮੈਨੂੰ ਇਹ ਚੀਜ਼ਾਂ ਨਹੀਂ ਦੱਸੀਆਂ, ਠੀਕ ਆ।
ਐਂ ਨਾ ਕਹੋ ਵੀ ਮੇਰਾ ਬੇਟਾ ਛੋਟਾ, ਤੁਸੀਂ ਇੱਥੇ ਚੱਲਦੀ ਰਹਿਣੀ ਆ ਗੱਲ, ਫੇਰ ਕਰੂੰਗਾ ਦੁਬਾਰਾ।
ਅੱਛਾ ਜੀ। ਫੇਰ ਤਾਂ ਕੋਈ ਟੈਨਸ਼ਨ ਹੀ ਪੈ ਗਈ ਹੁਣ ਇਹਦਾ ਕਿ ਮਤਲਬ ਹੁਣ ਚੱਕ ਪ੍ਰੋਬਲਮ ਕੀ ਆਈ ਹੈ ਨਾ, ਕਿਸ ਕਾਰਨ ਕਿਹੜੇ ਚ ਹੈ?
ਬਸ ਮੈਂ ਮੈਂ ਪ੍ਰੋਬਲਮ ਦੱਸ ਦਿੰਦਾ ਤੁਹਾਡਾ ਬੇਟਾ ਕਿਉਂ ਇੱਥੇ ਅਰੈਸਟ ਹੋਇਆ, ਕਿਸ ਵਜ੍ਹਾ ਤੋਂ। ਮੈਂ ਤੁਹਾਨੂੰ ਸਾਰੀ ਗੱਲ ਦੱਸ ਦਿੰਦਾ।
ਹਾਂਜੀ ਹਾਂਜੀ।
ਆਹ ਜਿਹੜਾ ਤੁਹਾਡਾ ਬੇਟਾ ਹੈਗਾ ਨਾ, ਇਹ ਬੇਟਾ ਤੁਹਾਡੇ ਨਾਲ ਨਾ ਦੋ ਫਰੈਂਡ ਹੈਗੇ ਸੀ, ਯਾਰ ਦੋਸਤ ਫਰੈਂਡ ਮਿੱਤਰ, ਉਹ ਵੀ ਮੁੰਡੇ ਪੰਜਾਬੀ ਆ, ਇੱਥੋਂ ਚੰਡੀਗੜ੍ਹ ਤੋਂ ਬਿਲੋਂਗ ਕਰਦੇ ਆ, ਠੀਕ ਆ।
ਹਾਂਜੀ। ਹਾਂਜੀ ਹਾਂਜੀ। ਅੱਛਾ। ਅੱਛਾ ਜੀ।
ਉਹ ਮੁੰਡਿਆਂ ਨਾਲ ਕਿਤੇ ਤੇ ਪੀਆਰ ਹੋਈ ਸੀ, ਇਹ ਗਏ ਸੀ ਖਾਣਾ ਪੀਣਾ ਖਾਣ ਲਈ ਨਾ ਕਲੱਬ ਦੇ ਵਿੱਚ।
ਅੱਛਾ ਜੀ।
ਉਹਨਾਂ ਨੇ ਕਿਤੇ ਅੰਦਰ ਜਾ ਕੇ ਨਾ ਝਗੜਾ ਵਗੈਰਾ ਕਰ ਲਿਆ ਵਾ, ਡਰਿੰਕ ਵਗੈਰਾ ਕਰਕੇ ਨਾ ਬਹੁਤ ਜ਼ਿਆਦਾ ਸ਼ਰਾਬ ਪੀ ਲਈ ਸੀ। ਤੇ ਜਿਹੜਾ ਤੁਹਾਡਾ ਬੇਟਾ ਵਾ, ਇਹਨਾਂ ਤੋਂ ਕੋਈ ਡਰਿੰਕ ਵਗੈਰਾ ਨਹੀਂ ਕੀਤੀ ਆ।
ਅੱਛਾ ਜੀ।
ਇਹ ਮੈਂ ਛੁਡਾ ਰਿਹਾ ਸੀ, ਇੱਕ ਗੋਰਾ ਵੇਟਰ ਹੈਗਾ ਸੀ ਤੁਹਾਡੇ ਬੇਟੇ ਦੇ ਨਾਲ ਜਿਹੜੇ ਦੋ ਫਰੈਂਡ ਸੀ ਨਾ, ਉਹਨਾਂ ਨੇ ਚੁੱਕ ਕੇ ਗੋਰੇ ਦੇ ਸਿਰ 'ਚ ਨਾ ਬੋਤਲ ਮਾਰਤੀ ਕੱਚ ਦੀ, ਉਹ ਗੋਰਾ ਮੌਕੇ ਤੇ ਡਿੱਗ ਗਿਆ, ਠੀਕ ਆ।
ਹਾਂ। ਆਏ ਓਏ ਹੋਏ, ਅੱਛਾ ਜੀ। ਗੋਰਾ ਬਚ ਗਿਆ ਉਹ ਮੇਰੇ ਉਹ ਗੋਰਾ ਬਚ ਗਿਆ ਜੀ?
ਹੁਣ ਉਹਨੂੰ ਚੁੱਕ ਕੇ ਆਈਸੀਯੂ ਦੇ ਵਿੱਚ, ਹਾਂ ਗੋਰਾ ਬਚ ਗਿਆ, ਹਾਂਜੀ ਗੋਰਾ ਬਚ ਗਿਆ।
ਅੱ-
ਹੁਣ ਉਹ ਆਈਸੀਯੂ ਦੇ ਵਿੱਚ ਦਾਖਲ ਹੈਗਾ ਵਾ, ਗੋਰੇ ਦੇ ਪੈਰੈਂਟਸ ਵੀ ਆ ਚੁੱਕੇ ਆ, ਠੀਕ ਆ।
ਅੱਛਾ ਅੱਛਾ। ਅੱਛਾ ਅੱਛਾ।
ਜਿਹੜਾ ਕਲੱਬ ਦੇ ਓਨਰ ਸੀ ਨਾ ਮਾਲਿਕ ਗੋਰਾ, ਉਹਨਾਂ ਮੌਕੇ ਦੀ ਬੁਲਾ ਲਿਆ, ਇਹਨਾਂ ਤਿੰਨਾਂ ਮੁੰਡਿਆਂ ਨੂੰ ਫੜ ਕੇ ਤੇ ਕਸਟਡੀ 'ਚ ਲੈ ਕੇ ਆਇਆ, ਠੀਕ ਆ।
ਅ- ਅੱਛਾ ਜੀ। ਨਹੀਂ ਨਹੀਂ, ਗੋਰਾ ਗੋਰਾ ਵਿਚਾਰੇ ਦਾ ਕੀ ਕਸੂਰ ਆ ਜੀ? ਮੈਂ ਤਾਂ ਤੁਹਾਡੀ ਗੱਲ ਸਹੀ ਗੱਲ ਆ ਜੀ। ਹਾਂ, ਗੋਰੇ ਦਾ ਕੀ?
ਮੈਂ ਤੁਹਾਨੂੰ ਦੱਸ ਦਿੰਦਾ, ਗੋਰਾ ਵੇਟਰ, ਗੋਰਾ ਇੱਕ ਵੇਟਰ ਹੈਗਾ ਸੀ, ਉਹ ਇਹਨਾਂ ਨੂੰ ਛੁਡਾਉਣ ਆ ਰਿਹਾ ਸੀ ਜਦੋਂ ਇਹਨਾਂ ਨੇ ਪੀ ਕੇ ਡਰਿੰਕ ਵਗੈਰਾ ਉੱਥੇ ਹੰਗਾਮਾ ਕੀਤਾ ਵਾ ਨਾ, ਇਹਨਾਂ ਦੇ ਦੌਰਾਨ ਵਿੱਚ ਉੱਥੇ ਗੋਰੇ ਦੇ ਸਿਰ 'ਚ ਵੱਜ ਗਈ ਸੀ ਬੋਤਲ ਕੱਚ ਦੀ, ਉਹ ਕਿਧਰੇ ਡੂੰਘੀ ਵੱਜ ਗਈ ਆ, ਉਹ ਮੌਕੇ ਤੇ ਡਿੱਗ ਗਿਆ ਵਾ, ਇਸ ਲਈ ਉਹਨੂੰ ਚੁੱਕ ਕੇ ਆਈਸੀਯੂ ਦੇ ਵਿੱਚ ਲੈ ਗਿਆ।
ਹਾਂਜੀ। ਆਓ ਵੇਟਰ ਵੇਟਰ ਦੀ ਤਾਂ ਵੇਟਰ ਦੀ ਤਾਂ ਵਿਚਾਰੇ ਦੀ ਐ ਹੁਣ। ਹਾਂਜੀ ਹਾਂਜੀ। ਅੱਛਾ ਅੱਛਾ। ਓਏ ਹੋਏ। ਓਏ ਹੋਏ। ਨਹੀਂ, ਉਹ ਵਿਚਾਰਾ ਮਰਿਆ ਮੁਰਿਆ ਤਾਂ ਨਹੀਂ ਨਾ ਵਿਚਾਰਾ?
ਨਹੀਂ ਨਹੀਂ, ਮਰਿਆ ਨਹੀਂ ਅਭੀ ਤੇ ਆਇਆ, ਹੁਣ ਤੋਂ ਇਹ ਖਤਰੇ ਤੋਂ ਬਾਹਰ ਆ। ਤੁਸੀਂ ਮੈਨੂੰ ਹੁਣ ਦੱਸੋ ਹੁਣ ਕੀ ਕਰਨਾ ਵਾ?
ਅੱਛਾ ਅੱਛਾ। ਤੁਸੀਂ ਦੱਸੋ ਜੀ, ਜਿਵੇਂ ਕਹੋਗੇ ਉਵੇਂ ਕਰ ਲਾਂਗੇ ਆਪਾਂ ਤਾਂ।
ਜੇ ਸਰਦਾਰ ਜੀ ਬੇਟੇ ਦੀ ਗੱਲ ਆਪਾਂ ਇੱਥੇ ਖਤਮ ਕਰਨੀ ਆ ਨਾ, ਇਹਨਾਂ ਤਿੰਨਾਂ ਮੁੰਡਿਆਂ ਨੂੰ ਫਾਈਨ ਲੱਗਾ ਵਾ, ਜਿਹੜੇ ਤਾਂ ਬਾਕੀ ਦੋ ਮੁੰਡੇ ਆ ਉਹਨਾਂ ਦਾ ਫਾਈਨ ਆ ਰਿਹਾ ਵਾ, ਬਸ ਇਕੱਲਾ ਤੁਹਾਡਾ ਬੇਟਾ ਰਹਿੰਦਾ ਵਾ।
ਹਾਂ ਹਾਂ। ਅੱਛਾ ਜੀ।
ਜੇ ਤੁਸੀਂ ਇਹਦਾ ਫਾਈਨ ਪੇ ਕਰਦੇ ਹੋ, ਮੈਂ ਇਹਦੀ ਗੱਲ ਇੱਥੇ ਮੁਕਾ ਦਿੰਦਾ ਤੇ ਇਹਨੂੰ ਮੈਂ ਬਾਹਰ ਕਢਵਾ ਦਿੰਦਾ, ਠੀਕ ਆ।
ਅੱਛਾ ਜੀ। ਅੱਛਾ। ਨਹੀਂ, ਫਾ ਫਾਈਨ ਕਿੰਨਾ ਕੁ ਹੈਗਾ ਜੀ?
ਸਰਦਾਰ ਜੀ ਇਹਦਾ ਫਾਈਨ, ਇਹਦਾ ਇੰਡੀਅਨ ਅਮਾਉਂਟ ਇੱਕ ਹਜ਼ਾਰ ਡਾਲਰ ਬਣਦਾ ਵਾ, ਇੱਕ ਹਜ਼ਾਰ ਡਾਲਰ ਅਮਾਉਂਟ ਬਣਦੀ ਆ ਅੱਸੀ ਹਜ਼ਾਰ।
ਇੱਕ ਲੱਖ। ਅੱਛਾ ਜੀ।
ਇਹ ਤਾਂ ਇੰਨਾ ਤਾਂ ਹੁਣ ਜੀ ਔਖਾ ਫਿਰ ਤਾਂ। ਮੈਂ ਤਾਂ ਸਗੋਂ ਨਾ ਹੁਣ ਸੋਚੀ ਜਾਂਦਾ ਸੀਗਾ, ਕੱਲ ਉਹਦਾ ਜਨਮ ਦਿਨ ਸੀਗਾ ਜੀ, ਕੱਲ ਉਹਦਾ ਜਨਮ ਦਿਨ ਸੀ।
ਹਾਂਜੀ ਹਾਂਜੀ।
ਹਾਂ, ਤੇ ਮੈਂ ਤਾਂ ਉਹਨੂੰ ਟੌਫੀਆਂ ਦਾ ਪੈਕਟ ਲੈ ਕੇ ਜਾਣਾ ਸੀਗਾ ਉਹਦੇ ਵਾਸਤੇ ਸਕੂਲ 'ਚ।
ਅੱਛਾ।
ਹਾਂ, ਤੇ ਤੂੰ ਯਾਰ ਤੁਸੀਂ ਇਹ ਫੁੱਦੂ ਕਿਉਂ ਬਣਾਉਂਦੇ ਹੁੰਦੇ ਯਾਰ ਚੰਗੇ ਭਲੇ ਬੰਦਿਆਂ ਨੂੰ ਯਾਰ? ਬੱਚਾ ਤਾਂ ਢਾਈ ਸਾਲਾਂ ਦਾ ਮੇਰਾ, ਤੇ ਕਿਹੜਾ ਕੈਨੇਡਾ ਪਹੁੰਚ ਗਿਆ ਤੇ ਕਿੱਥੇ ਕੀ ਹੈ ਯਾਰ। ਲੈ ਦੇਖ ਲਓ ਮਿੱਤਰੋ, ਆ ਦੇਖ ਲਓ ਮਿੱਤਰੋ, ਇਹੋ ਜਿਹੇ ਮਤਲਬ ਫਰਾਡ ਕਾਲਾਂ ਬਹੁਤ ਆਉਂਦੀਆਂ। ਇਹਨਾਂ ਤੋਂ ਬਾਈ ਜੀ ਤੁਸੀਂ ਵੀ ਸਾਵਧਾਨ ਹੋਇਓ। ਬੇਟਾ ਮੇਰਾ ਕੈਨੇਡਾ, ਉੱਥੇ ਉਹ ਕਹਿੰਦੇ ਗੋਰੇ ਦੇ ਬੋਤਲ ਮਾਰਤੀ ਹੈ। ਤੇ ਇਹ ਵੀਡੀਓ ਮੈਂ ਤਾਂ ਹੀ ਬਣਾ ਲਈ, ਮੈਨੂੰ ਪਤਾ ਲੱਗ ਗਿਆ ਜਦੋਂ ਉਹਨੇ ਇਹੋ ਜਿਹੀਆਂ ਗੱਲਾਂ ਕਾਫੀ ਕੀਤੀਆਂ ਤੇ ਮੈਨੂੰ ਫੋਨ ਮੇਰਾ ਲੱਭਦਾ ਨਹੀਂ ਪਿਆ ਸੀ। ਕੱਲ ਮੈਂ ਮੈਰਿਜ ਤੇ ਸੀ ਤੇ ਮੈਂ ਸ਼ੀਸ਼ੀ ਸ਼ੀਸ਼ੀ ਵੱਲੋਂ ਫੋਨ ਲੱਭਿਆ ਤੇ ਮੈਂ ਕਿਹਾ ਇਹ ਰਿਕਾਰਡਿੰਗ, ਮੈਂ ਕਿਹਾ ਮੈਂ ਮੈਨੂੰ ਕਾਲ ਆਈ ਹੈ ਕਿਸੇ ਹੋਰ ਬੰਦਾ, ਕੋਈ ਬੰਦਾ ਸ਼ਰੀਫ ਬੰਦਾ, ਭੋਲਾ ਬੰਦਾ ਫਸ ਨਾ ਜਾਵੇ, ਕਿਉਂਕਿ ਸੋਸ਼ਲ ਮੀਡੀਆ ਤੇ ਇਹੋ ਜਿਹੀਆਂ ਬਹੁਤ ਸਾਰੀਆਂ ਕਾਲਾਂ ਆਉਂਦੀਆਂ ਵੀ ਵੇ, ਤੇ ਇਹਨਾਂ ਤੋਂ ਚੁਕੰਨੇ ਰਹੋ। ਬਹੁਤ ਸਾਰੀਆਂ ਮਤਲਬ ਫੇਕ ਕਾਲਾਂ ਆਉਂਦੀਆਂ, ਗਲਤ ਤੁਸੀਂ ਆਪਾਂ ਨੂੰ ਕਰਦੇ, ਕੋਈ ਕਿਤੇ ਕਹਿੰਦਾ ਕੋਈ ਪੈਸਾ ਤੁਹਾਡਾ ਫਸਿਆ ਵਾ, ਤੁਸੀਂ ਪੈਸਾ ਦੇ ਦਿਓ, ਇਹ ਕਰ ਦਿਓ, ਉਹ ਕਰ ਦਿਓ। ਇਹਨਾਂ ਤੋਂ ਸਦਾ ਹੀ ਚੁਕੰਨੇ ਰਹਿਣਾ। ਪਹਿਲਾਂ ਉਹਨੂੰ ਪੂਰਾ ਵਾਚ ਕਰੋ, ਵੈਰੀਫਾਈ ਕਰੋ ਕੀ ਗੱਲ ਬੋਲ ਰਿਹਾ, ਕੀ ਨਹੀਂ ਬੋਲ ਰਿਹਾ, ਤੇ ਯਕਦਮ ਫੈਸਲਾ ਨਾ ਲਿਆ ਕਰੋ। ਤੇ ਤੁਸੀਂ ਦੇਖ ਹੀ ਲਿਆ, ਬੱਚਾ ਤਾਂ ਤੁਸੀਂ ਮੇਰੇ ਜਿੰਨੇ ਵੀ ਮੈਨੂੰ ਜਾਣਦੇ ਆ, ਸਾਰਿਆਂ ਨੂੰ ਪਤਾ ਹੈ ਕਿ ਮੇਰਾ ਬੱਚਾ ਛੋਟੇ ਆ ਮੇਰੇ ਬੱਚੇ ਤਾਂ। ਇਹ ਬੱਚਾ ਦਾ ਵਿਆਹ ਵੀ ਮੇਰੇ ਦਾ ਕਰਤਾ ਉਹਨੇ, ਬਾਹਰ ਕੈਨੇਡਾ 'ਚ ਸੈੱਟ ਹੈ, ਤਾਂ ਵਿਚਾਰੇ ਪਹਿਲੀ ਕਲਾਸ 'ਚ ਵੀ ਨਹੀਂ ਹੋਇਆ ਉਹ। ਤੇ ਓਕੇ, ਮਤਲਬ ਤੁਸੀਂ ਸਾਰੇ ਹੀ ਅਵੇਅਰ ਰਿਹਾ ਕਰੋ ਇਹੋ ਜਿਹੀਆਂ ਕਾਲਾਂ ਤੋਂ। ਓਕੇ ਬਾਏ ਮਿੱਤਰੋ, ਲਵ you all friends.